ਨਾਂ ਜੀ ਹਰਦੇਵ ਸਿੰਘ ਆ, ਪਿੰਡ ਕਾਲਾ ਬਾਲਾ ਜੀ। ਮਸਲਾ ਹੱਲ ਹੈ ਵੀ ਕਰਨਾ ਆ ਵੀ ਜਿਹੜਾ ਸਾਡਾ ਛੱਪੜ ਆ, ਇਹ ਮੇਰਾ ਖਿਆਲ ਹੈ ਵੀ ਘੱਟ ਤੋਂ ਘੱਟ 10 ਸਾਲ ਤੋਂ ਓਵਰਫਲੋ ਚੱਲ ਰਿਹਾ। ਸਾਡੇ ਘਰਾਂ 'ਚ ਪਾਣੀ ਪੈ ਰਿਹਾ। ਪੰਚਾਇਤਾਂ ਜਿੰਨੀਆਂ ਵੀ ਆਉਂਦੀਆਂ ਸਾਡੀਆਂ ਸਾਰੀਆਂ, ਮੇਰੇ ਹਿਸਾਬ ਨਾਲ ਕਦੀ ਵੀ ਕਿਸੇ ਨੇ ਕੰਮ ਨਹੀਂ ਕਰਾਇਆ। ਜਦੋਂ ਦੀਆਂ ਪੰਚਾਇਤਾਂ ਬਣੀਆਂ, ਕਦੀ ਕਾਂਗਰਸ ਦੀ ਆ ਜਾਂਦੀ, ਕਦੀ ਅਕਾਲੀਆਂ ਦੀ ਆ ਜਾਂਦੀ, ਕਦੀ ਆਮ ਆਦਮੀ ਪਾਰਟੀ ਦੀ ਇਸ ਟਾਈਮ ਚੱਲ ਰਹੀ ਹੈ, ਪਰ ਉਹਨਾਂ ਨੇ ਕਦੀ ਵੀ ਕੰਮ ਪਿੰਡ ਦਾ ਨਹੀਂ ਕਰਾਇਆ। ਜਿਹੜੇ ਐਮਐਲਏ ਦੇ ਮਗਰ ਲੱਗੇ ਆ, ਉਹ ਆਪਣੇ ਆਪਣੇ ਬੰਦਿਆਂ ਨੂੰ ਖਿੱਚ ਕੇ ਲੈ ਜਾਂਦੇ ਆ। ਉਹ ਕਹਿੰਦੇ ਵੀ ਤੁਸੀਂ ਨਹੀਂ ਕਰਾਉਣਾ ਇਸ ਮੁਹੱਲੇ ਦਾ। ਜਿਹੜੇ ਸਾਡੇ ਮੁਹੱਲਿਆਂ 'ਚ ਹੀ ਜਿਹੜੀ ਹੈ ਖਰਾਬੀ ਇਸੇ ਕਰਕੇ ਆਉਣ ਡਈ ਹੈ ਵੀ ਸਾਡੇ ਮੁਹੱਲਿਆਂ ਦੇ ਜਿਹੜੇ ਆ, ਜਿਹੜੀਆਂ ਵੱਖ-ਵੱਖ ਪਾਰਟੀਆਂ ਆ, ਉਹ ਪੰਜ ਕੁ ਘਰ ਉੱਧਰ ਆ, ਪੰਜ ਕੁ ਘਰ ਉੱਧਰ ਆ, ਉਹਦੇ ਕਰਕੇ ਉਹ ਕਹਿੰਦੇ ਵੀ ਇਹਨਾਂ ਦੇ ਘਰਾਂ ਦੇ ਅਗਾੜੀਓਂ ਗੰਦ ਨਹੀਂ ਮੁਕਾਉਣਾ। ਹਰ ਵਾਰੀ ਪਾਣੀ ਇਦਾਂ ਇੰਜਨ ਨਾਲ ਕੱਢ ਲੈਂਦੇ ਆ ਤੇ ਉਹ ਥੋੜਾ ਬਹੁਤਾ ਨੀਵਾਂ ਹੋ ਜਾਂਦਾ।
ਜੇ ਉਹ ਤੁਹਾਡੀ ਬਾਈਟ ਸੁਣਦੇ ਆ ਪ੍ਰਤਾਪ ਬਾਜਵਾ, ਤੇ ਕੀ ਕਹੋਗੇ?
ਮੈਂ ਤਾਂ ਅਸੀਂ ਸਰੇਆਮ ਕਹਾਂਗੇ ਵੀ ਸਾਡਾ ਦੱਸੋ ਕਿਹੜੇ ਵੇਲੇ ਤੁਸੀਂ ਕੰਮ ਕਰਾਇਆ ਜਾਂ ਸਾਨੂੰ ਇਹਦਾ ਗ੍ਰਾਂਟ ਦਿੱਤੀ ਹੈ ਸਾਡੀ ਛੱਪੜ ਦੀ ਤੇ ਸਾਡਾ ਕੰਮ ਹੋਇਆ, ਅਸੀਂ ਤੇ ਮੰਨਾਂਗੇ। ਸਾਡੇ ਹੁੰਦਿਆਂ ਤੋਂ ਇਹ ਸਾਡੇ ਸਾਹਮਣੇ ਘਰ ਆ, ਸਾਡੇ ਹੁੰਦੇ ਤਾਂ ਕਦੀ ਕੋਈ ਕੰਮ ਹੋਇਆ ਨਹੀਂ।
ਕੀ ਚਾਹੁੰਦੇ ਹੁਣ ਪ੍ਰਸ਼ਾਸਨ?
ਅਸੀਂ ਤੇ ਇਹੋ ਚਾਹੁੰਦੇ ਆ ਵੀ ਜੇ ਪੰਚਾਇਤ ਦੀ 20-25 ਕਿੱਲੇ ਪੈਲੀ ਆ, ਉਹਦੇ ਵਿੱਚ ਕਿੱਲਾ ਇੱਕ ਖਾਲੀ ਕਰਾ ਕੇ ਉਹਦੇ ਵਿੱਚ ਪਾਓ ਪਾਣੀ, ਜਾਂ ਨਹਿਰ ਦੇ ਲਾਗੇ ਖਾਲੀ ਖਾਲੀ ਆ, ਟੋਏ ਆ, ਉਹਦੇ 'ਚ ਪਵਾ ਦਿਓ ਪਾਣੀ। ਕਮ ਸੇ ਕਮ ਨਰਕ ਤੇ ਇੱਥੋਂ ਮੁੱਕੇ। ਜਿਹੜਾ ਅਗਾੜੀ ਬੱਚਿਆਂ ਦਾ ਕੀ ਬਣੂਗਾ ਜੇ ਅਸੀਂ ਆਪ ਹੀ ਨਹੀਂ ਕੋਈ ਕਰਾ ਸਕਦੇ? ਸਾਡੀ 50 ਸਾਲ ਉਮਰ ਹੋ ਗਈ ਹੈ। ਇਹ ਕਰਕੇ ਥੋੜਾ ਬਹੁਤਾ ਇਹਨਾਂ ਨੂੰ, ਸਰਕਾਰਾਂ ਜਿਹੜੀਆਂ ਉੱਤੇ ਸੈਂਟਰ 'ਚ ਜਦੋਂ ਕੋਈ ਹੋਰ ਹੁੰਦੀ ਆ, ਥੱਲੇ ਕੋਈ ਐਮਐਲਏ ਸਾਡਾ ਹੋਰ ਆ ਜਾਂਦਾ ਹੈ, ਨਾ ਉਹਨਾਂ ਦਾ ਸੁਣਵਾਈ ਹੁੰਦੀ ਆ, ਨਾ ਸਾਡੀ ਹੋਣ ਡਈ।
ਮੇਰਾ ਨਾਂ ਰਸਪਾਲ ਸਿੰਘ ਆ ਜੀ, ਪਿੰਡ ਕਾਲਾ ਬਾਲਾ ਸਾਡਾ ਵੀਰ ਜੀ।
ਅੱਛਾ ਜੀ।
ਤੇ ਸਾਡੇ ਛੱਪੜ ਦਾ ਨਿਕਾਸ ਬਹੁਤ ਚਿਰ ਤੋਂ ਜਿਹੜਾ ਰੁਕਿਆ ਵਾ। ਹਾਂਜੀ, ਇਹ ਵੀਰ ਜੀ ਸਾਰੀਆਂ ਸਰਕਾਰਾਂ ਆਉਂਦੀਆਂ ਨੇ, ਕਹਿ ਕੇ ਲਾਰਾ ਲੱਪਾ ਲਾ ਕੇ ਤੁਰ ਜਾਂਦੀਆਂ ਨੇ। ਹਾਂਜੀ, ਪੰਚਾਇਤਾਂ ਵੀ ਆਈਆਂ ਨੇ, ਹੁਣ ਵੀ ਜਿਹੜੀ ਸਾਡੇ ਪਿੰਡ ਦੀ ਪੰਚਾਇਤ ਆ, ਸਰਬਸੰਮਤੀ ਨਾਲ ਚੁਣੀ ਗਈ ਆ, ਸਰਪੰਚ ਨੂੰ ਸਰਬਸੰਮਤੀ ਨਾਲ ਚੁਣ ਲਿਆ ਪਿੰਡ ਨੇ, ਬਾਅਦ ਵਿੱਚ ਉਹਨੂੰ ਨਿਕਾਸ ਨਹੀਂ ਕਰਨ ਦੇਣ ਡੇ ਵੀਰ ਜੀ।
ਕੌਣ?
ਇਹ ਜਿਹੜੇ ਆਮ ਪਾਰਟੀ ਦੇ ਅਕਾਲੀ ਨੇ ਮੈਂਬਰ ਪੰਚਾਇਤ ਨੇ। ਇਹ ਬਾਬਾ ਜੀ ਪਿੰਡ ਨੇ ਚੁਣ ਲਿਆ ਸਮੁੱਚੇ ਨੇ ਸਰਬਸੰਮਤੀ ਨਾਲ, ਗੁਰਦੁਆਰਾ ਸਾਹਿਬ ਚੁਣ ਲਿਆ ਵਾ। ਹੁਣ ਇਹ ਕਹਿੰਦੇ ਆ ਵੀ, ਇਹ ਕਹਿੰਦੇ ਹੁਣ ਇੱਕ ਕਾਂਗਰਸ ਦਾ ਬੰਦਾ ਵਾ, ਇਹਨੂੰ ਅਸੀਂ ਨਹੀਂ ਕੰਮ ਕਰਨ ਦੇਣਾ, ਇਹ ਸਾਡੀ ਆਮ ਪਾਰਟੀ ਜਾਂ ਅਕਾਲੀ ਦੇ ਸਾਡੇ ਵਰਕਰ ਜਿਹੜੇ ਇਹ ਕਹਿੰਦੇ ਨਹੀਂ ਕੰਮ ਕਰਨ ਦੇਣਾ। ਇਹ ਕਰਕੇ
ਕੀ ਜਿਹੜਾ ਸਿਆਸਤ ਕਰਕੇ ਨੇ ਛੱਪੜ ਦੇ?
ਸਿਆਸਤ ਕਰਕੇ ਵੀਰ ਜੀ ਛੱਪੜ ਜਿਹੜਾ ਇਹ ਸਾਰੇ ਛੱਪੜ ਜਿਹੜੇ ਪਾਣੀ ਰੁਕਿਆ ਜੀ।
ਹੁਣ ਕਿੰਨੀਆਂ ਕੁ ਮੁਸ਼ਕਲਾਂ ਦਾ ਜਿਹੜਾ ਤੁਹਾਨੂੰ ਸਾਹਮਣਾ?
ਖਾਲਸਾ ਜੀ, ਸਾਨੂੰ ਤੇ ਬਹੁਤ ਮੁਸ਼ਕਲਾਂ ਆਉਂਦੀਆਂ ਨੇ। ਆਉਣ ਵਾਲੇ ਦਿਨਾਂ 'ਚ ਫੇਰ ਬਾਰਿਸ਼ ਆ ਗਈ ਤੇ ਲੋਕਾਂ ਦੇ ਘਰਾਂ 'ਚ ਪਾਣੀ ਵੜ ਗਿਆ, ਲੰਘਣ ਦੀ ਔਖੀ ਹੋ ਜਾਣੀ ਆ। ਗੁਰਦੁਆਰਾ ਸਾਹਿਬ ਜਾਣ ਦੇ ਵਾਸਤੇ ਤੰਗੀ ਹੈ ਲੋਕਾਂ ਨੂੰ। ਇਹ ਖਾਲਸਾ ਜੀ, ਇਹਨੂੰ 6 ਮਹੀਨੇ ਹੋ ਗਏ ਪਾਣੀ ਰੁਕੇ ਨੂੰ ਵੀਰ ਜੀ। ਪਹਿਲਾਂ ਦੋ ਤਿੰਨ ਵਾਰੀ ਅਸੀਂ ਆਪਣਾ ਪੈਸੇ ਇਕੱਠੇ ਕਰਕੇ ਤੇ ਪਾਣੀ ਕੱਢਿਆ ਵਾ, ਤੇ ਉਦੋਂ ਫਸਲਾਂ ਤੋਂ ਸੁੱਕੀਆਂ ਸੀਗੀਆਂ, ਇਸ ਕਰਕੇ ਪਾਣੀ ਕੱਢ ਕੇ ਜਨਰੇਟਰ ਨਾਲ ਕੱਢਦੇ ਰਹੇ ਆ। ਤੇ ਹੁਣ ਫਸਲਾਂ ਵਾਲੇ ਅਗਾੜੀ ਪਾਣੀ ਨਹੀਂ ਪੈਣ ਦੇ ਜਨਰੇਟਰਾਂ ਦਾ, ਤੇ ਪਾਣੀ ਰੁਕ ਗਿਆ ਵੀਰ ਜੀ।
ਹੁਣ ਕੀ ਮੰਗ ਕਰਦੇ?
ਮੰਗ ਕਰਦੇ ਵੀਰ ਜੀ ਸਰਕਾਰ ਕੋਲ ਇਹਦਾ ਪਾਣੀ ਜਿਹੜਾ ਸਾਫ਼ ਕੀਤਾ ਜਾਵੇ, ਨਿਕਾਸ ਕੀਤਾ ਜਾਵੇ, ਇਹਦਾ ਪਾਣੀ ਜਿਹੜਾ ਬਾਹਰ ਕਿਤੇ ਕੱਢਿਆ ਜਾਵੇ, ਨਾਲਾ ਪਾ ਕੇ ਵੱਡਾ, ਜਾਂ ਪੰਚਾਇਤ ਦੀ ਜ਼ਮੀਨ ਉੱਥੇ ਖੜਿਆ ਜਾਵੇ ਪਾਣੀ ਕੱਢ ਕੇ ਇਹਨੂੰ।
ਪਿੰਡ ਕਾਲਾ ਬਾਲਾ, ਨਾਮ ਬਲਵਿੰਦਰ ਕੌਰ। ਇਕੱਠੇ ਹੋਏ ਆ ਵੀ ਇੱਥੇ ਨਰਕ ਪਿਆ।
ਅੱਛਾ ਜੀ।
ਪਾਣੀ ਦੇ ਵਿੱਚੋਂ ਦੀ ਲੰਘ ਕੇ ਜਾਣਾ ਪੈਂਦਾ ਹੈ, ਤੁਹਾਨੂੰ ਵੀ ਪਤਾ ਹੀ ਆ, ਵੇਖ ਲਓ ਸਾਹਮਣੇ ਆ, ਸਾਡੇ ਤੇ ਘਰ ਦੇ ਵਿੱਚ ਪਾਣੀ ਆਇਆ, ਵੇਖੋ ਹਾਂ ਜਾ ਕੇ। ਤੁਸੀਂ ਹੁਣ ਵੇਖ ਕੇ ਆਪਣੀ ਤਸੱਲੀ ਕਰਕੇ ਆਏ ਜੇ ਨਾ।
ਤੇ ਕੀ ਕਹਿਣਾ ਚਾਹੁੰਦੇ ਹੋ? ਕੋਈ ਪਿੰਡ ਦੇ ਸਰਪੰਚ ਕੋਈ ਕਿਹਾ ਨਹੀਂ ਕਿ ਇਹਨੂੰ ਗੁਹਾਰ ਨਹੀਂ ਲਾਈ?
ਪਿੰਡ ਆਨੇ ਆ, ਆਖਣ ਵੀ ਜਾਂਦੇ ਆ, ਕਰ ਦਿੰਨੇ ਆ, ਕਰ ਦਿੰਨੇ, ਮੁੜ ਕੇ ਕੋਈ ਬੌੜਦਾ ਨਹੀਂਗਾ।
ਉਹ ਵੀ ਉਸ ਟਾਈਮ ਤੇ ਕਹਿੰਦੇ ਜੇ ਟਾਈਮ ਤੇ ਵੋਟਾਂ ਹੋਣ।
ਤੇ ਕਿੰਨੀ ਦੇਰ ਹੋ ਗਈ ਮਾਤਾ ਇਹ?
ਇਹ ਕੋਈ ਪਤਾ ਹੀ ਨਹੀਂ ਕਿੰਨਾ ਚਿਰ ਹੋ ਗਿਆ ਇਹਨੂੰ ਸਫਾਈ ਹੋਈ ਨੂੰ।
ਕਿੱਦਾਂ ਫਿਰ ਲੰਘਦੇ ਹੋ ਰੋਜ਼?
ਲੰਘਦੇ ਆ, ਵੇਖ ਲਓ ਤੁਹਾਡੇ ਸਾਹਮਣੇ ਇਦਾਂ ਹੀ ਲੰਘੀ ਦਾ, ਵਿੱਚੋਂ ਦੀ ਲੰਘ ਕੇ ਜਾਂਦੇ ਆ।
ਹੱਥ 'ਚ ਚੱਪਲਾਂ ਫੜ ਕੇ ਤੇ।
ਆਹੋ, ਮੈਂ ਤਾਂ ਬਹੁਤਾ ਤੁਰ ਕੇ ਨਹੀਂ ਜਾਂਦੀ, ਸਾਈਕਲ ਫੜਦੀ ਤੇ ਲੰਘ ਜਾਂਦੀ ਆ, ਕਿਉਂ ਕੱਪੜੇ ਨਾ ਲਿਬੜਨ। ਵੋਟਾਂ ਦਿੱਤੀਆਂ ਆਖੀ ਦਾ, ਜਿਨ੍ਹਾਂ ਨੇ ਹੁਣ ਆ ਮੈਂਬਰਾਂ ਨੇ ਵੋਟਾਂ ਲਈਆਂ ਹੀ ਆ ਨਾ, ਉਹਨਾਂ ਨੂੰ ਆਖ ਕੇ ਵੀ ਆਏ ਆ, ਕਰ ਦਿੰਦੇ ਕਰਦੇ ਨੇ, ਮੁੜ ਕੇ ਕੁਛ ਵੀ ਨਹੀਂਗਾ। ਹਾਂ, ਮੈਂਬਰਾਂ ਨੂੰ ਜਾ ਕੇ ਆਨੇ ਆ। ਇਹ ਮੈਂਬਰ ਤੇ ਸਰਪੰਚ ਸਭ ਖਾਨ ਦੇ ਯਾਰ ਜੇ, ਮੈਂ ਤੁਹਾਨੂੰ ਦੱਸਾਂ। ਹਾਂ, ਡਰਦੀ ਨਹੀਂ ਮੈਂ ਕਿਸੇ ਕੋਲੋਂ ਵੀ। ਹਾਂ, ਜੋ ਉਹਨਾਂ ਕਰਨਾ ਕਰ ਲੈਣ, ਪਰ ਸਾਡੇ ਘਰ ਨਰਕ ਤੇ ਵੇਖਣ ਆਣ ਕੇ।
ਹੁਣ ਕੀ ਮੰਗ?
ਸਭ ਤੋਂ ਮਾੜਾ ਘਰ ਸਾਡਾ ਏ ਜਿੱਥੇ ਪਾਣੀ ਖਲੋਂਦਾ ਆਣ ਕੇ। ਹਾਂ, ਵੇਖੋ, ਸਾਰਿਆਂ ਨੂੰ ਪੁੱਛ ਲਓ।
ਪੈਪਾਂ ਦੇ ਵਿੱਚੋਂ ਦਿੱਤੀਆਂ ਬੋਤਲਾਂ।
ਕਿੰਨਾ ਕਿੰਨਾ ਕਿੰਨੇ ਕਿੰਨੇ ਸਾਡੇ ਅੰਦਰ ਸੱਪ ਵੜਦੇ ਨੇ।
ਤੇ ਕੀ ਚਾਹੁੰਦੇ ਹੋ ਹੁਣ ਤੁਹਾਡੀ ਕੀ?
ਹੁਣ ਅਸੀਂ ਆਨੇ ਵੀ ਸਫਾਈ ਹੋਣੀ ਚਾਹੀਦੀ ਆ, ਇਹ ਪਾਣੀ ਦਾ ਵਿਕਾਸ ਨਿਕਲਣਾ ਚਾਹੀਦਾ, ਕਿਸੇ ਬੰਨੇ ਕੱਢਣ ਪਾਣੀ ਸਾਡੇ ਛੱਪੜ ਦਾ। ਹਾਂ, ਖੂਹੀਆਂ ਬੰਨ, ਜਿੱਦਾਂ ਲੋਕਾਂ ਦੇ ਪਿੰਡਾਂ 'ਚ ਬਣੇ ਨਾ ਪੱਕੇ, ਉਦਾਂ ਇੱਥੇ ਸਾਡੇ ਪਿੰਡ ਬੰਨ ਆਣ ਕੇ।
ਮੇਰਾ ਨਾਮ ਜੀ ਮਨਜੀਤ ਕੌਰ, ਪਿੰਡ ਸਾਡਾ ਕਾਲਾ ਵਾਲਾ।
ਅੱਛਾ ਜੀ ਮਾਤਾ ਜੀ, ਕੀ ਮਸਲਾ?
ਮਸਲਾ ਸਾਡਾ ਇਹ ਹੀ ਆ ਵੀ ਸਾਡੇ ਘਰਾਂ ਤੋਂ ਪਾਣੀ ਬਾਹਰ ਆਉਂਦਾ ਹੀ ਨਹੀਂ ਜੀ। ਅਸੀਂ ਬਹੁਤ ਵਾਰੀ ਮੈਂਬਰਾਂ, ਸਰਪੰਚਾਂ ਨੂੰ, ਸਾਰਿਆਂ ਨੂੰ ਕਹਿ ਕਹਿ ਕੇ ਵੇਖ ਲਿਆ, ਕਿਸੇ ਵੀ ਸਾਡੇ ਉਹ ਵੇਲੇ ਹਾਂ ਕਰ ਦਿੰਦੇ ਵੀ ਨਹੀਂ, ਤੁਸੀਂ ਸਾਨੂੰ ਵੋਟਾਂ ਪਾਓ, ਅਸੀਂ ਪਹਿਲਾਂ ਛੱਪੜ ਦਾ ਤੁਹਾਡਾ ਕਰਕੇ ਦਾਂਗੇ, ਪਰ ਉਹ ਕੁਝ ਸੁਣਾਈ ਨਹੀਂ ਦਿੰਦੇ। ਸਵੇਰੇ ਸ਼ਾਮ ਪਹੁੰਚੇ ਚੁੱਕ ਕੇ ਤੇ ਗੁਰੂ ਘਰ ਜਾਈਦਾ ਤੇ ਫਿਰ ਉੱਥੇ ਜਾ ਕੇ ਪਹਿਲਾਂ ਪੈਰ ਧੋਈਦੇ ਆ ਤੇ ਫਿਰ ਅਸੀਂ ਅੰਦਰ ਮਹਾਰਾਜ ਦੇ ਘਰ 'ਚ ਜਾਂਦੇ ਹਾਂ। ਅਸੀਂ ਇਹੋ ਸਰਕਾਰ ਕੋਲੋਂ ਮੰਗ ਕਰਦੇ ਹਾਂ ਵੀ ਸਾਡਾ ਛੱਪੜਾਂ ਦਾ ਜਿਹੜਾ ਵਾ ਨਾ ਇਹ ਕੰਮ ਹੋਣਾ ਚਾਹੀਦਾ। ਸਭ ਤੋਂ ਅਸੀਂ ਨਰਕ ਦੇ ਵਿੱਚ ਵਾਂ। ਸਾਡੇ ਰਿਸ਼ਤੇਦਾਰ ਆਉਂਦੇ ਆ, ਉਹ ਸਾਨੂੰ ਟਿਚਕਰਾਂ ਕਰਕੇ ਚਲੇ ਜਾਂਦੇ ਵੀ ਤੁਹਾਡੇ ਪਿੰਡ ਦਾ ਕੋਈ ਸਰਪੰਚ, ਕੋਈ ਮੰਤਰੀ ਕੋਈ ਨਹੀਂ ਹੈਗਾ। ਤੇ ਅਸੀਂ ਕੀ ਕਹੀਏ ਵੀ ਇਹ ਸਾਡੇ ਕੋਈ ਹੈ ਜਾਂ ਨਹੀਂ। ਉਹਨਾਂ ਨੂੰ ਅਸੀਂ ਬਹੁਤ ਵਾਰੀ ਕਿਹਾ ਸੀ, ਉਹ ਜਿੱਦਣ ਵੋਟਾਂ ਲੈਣ ਆਏ ਸੀ ਨਾ ਸਾਡੇ ਘਰ, ਅਸੀਂ ਆਖਿਆ ਵੀ ਤੁਹਾਨੂੰ ਪਹਿਲਾਂ ਲੰਘਣ ਲੱਗਿਆਂ ਨੂੰ ਤੁਹਾਨੂੰ ਸੰਗ ਆਉਣੀ ਚਾਹੀਦੀ ਸੀ ਵੀ ਕਿੱਥੋਂ ਹੀ ਲੰਘ ਕੇ ਆਏ ਜੇ ਤੁਸੀਂ, ਇੱਧਰੋਂ ਗਲੀਆਂ ਥਾਣੀ ਆਏ ਜੇ ਤੇ ਤੁਸੀਂ ਇੱਧਰੋਂ ਦੀ ਆਉਂਦੇ, ਸਿੱਧੇ ਆਉਂਦੇ, ਤੁਸੀਂ ਐਵੇਂ ਬਾਈਪਾਸ ਤੁਰੇ ਫਿਰਦੇ ਛੋਟੀਆਂ ਗਲੀਆਂ ਥਾਣੀ, ਠੀਕ ਹੈ ਜੀ। ਤੇ ਤੁਸੀਂ ਇਹ ਸੋਚੋ ਵੀ ਤੁਸੀਂ ਇੰਦੀ ਆਉਂਦੇ, ਤੁਹਾਨੂੰ ਵੀ ਪਤਾ ਲੱਗਦਾ। ਨਹੀਂ ਨਹੀਂ, ਇਹ ਤੁਸੀਂ ਵੋਟਾਂ ਪਾਓ ਭਾਬੀ ਜੀ, ਅਸੀਂ ਪਹਿਲਾਂ ਤੁਹਾਡਾ ਕੰਮ ਕਰਾਂਗੇ, ਬਾਅਦ 'ਚ ਅਸੀਂ। ਤੇ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਵੀ ਮੈਨੂੰ ਇੰਨਾ ਡਰ ਲੱਗਦਾ ਹੁੰਦਾ ਸੀ ਵੀ ਮੇਰਾ ਇੱਕ ਬੇਟਾ 7 ਸਾਲਾਂ ਬਾਅਦ ਆਇਆ, ਇਹ ਚੱਲਿਆ ਜਾਏ ਤੇ ਚੰਗੀ ਗੱਲ।
ਇੱਕ ਕਹਿੰਦੇ ਲੇਡੀ ਦੀ ਵੀ ਜਿਹੜੀ ਡੈਥ ਹੋ ਗਈ।
ਉਹ ਲੇਡੀ ਸਾਡੇ ਆ ਸਾਹਮਣੇ ਘਰ ਆ, ਉਹ ਦੁੱਧ ਲੈ ਕੇ ਆਈ ਆ ਤੇ ਆਹ ਨਾਲੀ ਟੱਪੀ ਆ, ਕਿਉਂਕਿ ਬਜ਼ੁਰਗ ਸੀਗੇ ਉਹ, ਤੇ ਉਹ ਨਹੀਂ ਉਹਨਾਂ ਦੇ ਕੋਲੋਂ, ਗੋਡਾ ਉਹਨਾਂ ਦਾ ਇਹੋ ਜਿਹਾ ਟੁੱਟਿਆ ਕਿ ਉਹ ਰੱਬ ਨੂੰ ਪਿਆਰੇ ਹੋ ਗਏ।
ਹੁਣ ਕੀ ਮੰਗ ਕਰਦੇ ਹੋ?
ਅਸੀਂ ਇਹ ਸਰਕਾਰ ਗਾੜੀ ਮੰਗ ਕਰਦੇ ਆ ਤੇ ਅਸੀਂ ਆਨੇ ਵੀ ਸਾਡੇ ਛੱਪੜਾਂ ਦਾ ਜਿਹੜਾ ਵਾ ਨਾ ਇਹ ਮਸਲਾ ਹੱਲ ਹੋਣਾ ਚਾਹੀਦਾ, ਕਿਉਂਕਿ ਅਸੀਂ ਤੇ ਜੀਂਦੇ ਹੀ ਨਰਕ 'ਚ ਪਏ, ਮਰਿਆਂ ਤੇ ਪਤਾ ਨਹੀਂ ਕੀ ਮਿਲਣਾ ਤੇ ਕੀ ਨਹੀਂ, ਉਹ ਤਾਂ ਬਾਅਦ ਦੀ ਗੱਲ ਆ, ਪਰ ਅਸੀਂ ਜੀਂਦੇ ਹੀ ਨਰਕ ਦੇ ਵਿੱਚ ਪਏ ਆ। ਹੁਣ ਤੁਹਾਡੇ ਸਾਹਮਣੇ ਵੇਖੋ, ਬੱਚਿਆਂ ਨੇ ਸਕੂਲ ਜਾਣਾ ਹੁੰਦਾ ਤੇ ਉਹਨਾਂ ਨੂੰ ਗੱਡੀਆਂ ਤੇ ਮੋਟਰਾਂ ਤੇ ਸਕੂਟਰਾਂ ਤੇ ਲੰਘਾ ਕੇ ਤੇ ਫਿਰ ਅਸੀਂ ਜਾਂਦੇ ਹਾਂ। ਅਸੀਂ ਬਹੁਤ ਤੰਗ ਵਾਂ।
ਪਹਿਲਾਂ ਤੇ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਇੱਕ ਚੀਜ਼ ਜਿਹੜੀ ਹੈ ਮੇਰੇ ਧਿਆਨ ਵਿੱਚ ਲਿਆਂਦੀ ਆ। ਕਾਲਾ ਬਾਲਾ ਦੇ ਵਿੱਚ ਗ੍ਰਾਮ ਪੰਚਾਇਤ ਦੇ ਵਿੱਚ ਸਰਕਾਰੀ ਕਰਮਚਾਰੀ ਨਿਯੁਕਤ ਹੋਇਆ, ਸਰਪੰਚ ਦਾ ਕੋਰਮ ਨਹੀਂ ਸੀ ਪੂਰਾ ਉੱਥੇ। ਉੱਥੇ ਜੋ ਮੈਨੂੰ ਪੰਚਾਇਤ ਸੈਕਟਰੀ ਵੱਲੋਂ ਹੁਣ ਰਿਪੋਰਟ ਆਈ ਆ, ਪਤਾ ਕੀਤਾ ਆ, ਉੱਥੇ ਦੋ ਛੱਪੜ ਹੈ। ਇੱਕ ਦੀ ਡੀਵਾਟਰਿੰਗ ਉਹਨਾਂ ਆਲਰੇਡੀ ਕਰਵਾ ਦਿੱਤੀ ਸੀ, ਦੂਸਰੇ ਦਾ ਉਹ ਡੀਵਾਟਰਿੰਗ ਦਾ ਕੰਮ ਜਿਹੜਾ ਆ ਉਹ ਵੀ ਮੈਂ ਕਹਿ ਦਿੱਤਾ ਦਾ ਇਮੀਡੀਏਟਲੀ ਤੁਸੀਂ ਸਟਾਰਟ ਕਰਵਾ ਕੇ ਨਾਲ ਹੀ ਡੀਸਿਲਟਿੰਗ ਦਾ ਵੀ ਆਪਾਂ ਕੰਮ ਕਰਵਾਵਾਂਗੇ। ਜੋ ਤੁਹਾਡੇ ਦੱਸਣ ਮੁਤਾਬਿਕ ਹੈ ਕਿ ਉੱਥੇ ਪਾਣੀ ਜਿਹੜਾ ਐਕਸੈਸ ਫਲੋ ਹੋ ਰਿਹਾ ਹੈ ਤੇ ਆਪਾਂ ਉਹਦੀ ਡੀਸਿਲਟਿੰਗ ਕਰਵਾ ਕੇ ਪ੍ਰੋਪਰ ਉਹਦੀ ਜਿਹੜੀ ਆ ਐਜ਼ ਪਰ ਗਾਈਡਲਾਈਨਾਂ ਦੇ ਉੱਤੇ ਪ੍ਰੋਪਰ ਕੰਮ ਕਰਵਾ ਦਾਂਗੇ। ਮੈਂ ਆਪ ਤੇ ਅਜੇ ਖੁਦ ਛੱਪੜ ਦਾ ਮੌਕਾ ਨਹੀਂ ਦੇਖ ਪਾਇਆ ਤੇ ਲਾਸਟ ਮੰਥ ਹੀ ਮੈਨੂੰ ਇੱਥੇ ਜੁਆਇਨ ਕਰਨ ਦਾ ਮੌਕਾ ਮਿਲਿਆ। ਮੈਂ ਆਪ ਵੀ ਦੇਖ ਲਵਾਂਗਾ, ਜੇ ਉੱਥੇ ਮੌਕੇ ਤੇ ਸਾਡਾ 1 ਏਕੜ ਦੇ ਲਾਗੇ ਰਕਬਾ ਹੋਊਗਾ ਤੇ then ਅਸੀਂ ਇਹਨੂੰ ਥਾਪਰ ਮਾਡਲ ਦੀ ਪ੍ਰੋਵੀਜ਼ਨ ਵਿੱਚ ਜ਼ਰੂਰ ਲਿਆਵਾਂਗੇ ਜੀ।